ਅੱਜ ਆਪਾਂ ਆਪਣੀ ਇਹ ਮਸ਼ੀਨ ਦੇ ਨਾਲ ਜਿੰਨੀ ਵੀ ਹੁਣ ਤੱਕ ਮੱਕੀ ਵੱਢੀ ਆ, ਮੱਕੀ ਦੀ ਵਾਢੀ ਕਰਦੇ ਸਮੇਂ ਜਿਹੜੀਆਂ ਛੱਲੀਆਂ ਹੇਠਾਂ ਗਿਰ ਜਾਂਦੀਆਂ ਨੇ, ਇਹ ਖੇਤ ਵਾਲਾ ਇਕੱਠੀਆਂ ਕਰਕੇ ਉਹਨਾਂ ਨੂੰ ਇੱਕ ਜਗ੍ਹਾ ਢੇਰ ਲਾ ਲੈਂਦਾ। ਢੇਰ ਲਾ ਕੇ ਫਿਰ ਆਪਾਂ ਮਸ਼ੀਨ ਨਾਲ ਉਹ ਛੱਲੀਆਂ ਜਿਹੜੇ ਕੁੱਪੇ ਹੁੰਦੇ ਨੇ ਉਹ ਕੱਢਦੇ ਹੁੰਦੇ ਆ। ਤੇ ਹੁਣ ਤੱਕ ਖਾਸੇ ਘਰਾਂ ਨੇ ਜਿਹੜੀਆਂ ਇਹ ਮੱਕੀ ਦੀਆਂ ਛੱਲੀਆਂ ਨੇ ਇਕੱਠੀਆਂ ਕਰਕੇ ਢੇਰ ਲਾ ਲਏ, ਤੇ ਅੱਜ ਸਾਰੀ ਦਿਹਾੜੀ ਆਪਾਂ ਆਪਣੀ ਇਹ ਮਸ਼ੀਨ ਨਾਲ ਉਹ ਮੱਕੀ ਦੀਆਂ ਛੱਲੀਆਂ ਦੇ ਢੇਰ ਜਿਹੜੇ ਉਹ ਕੱਢਾਂਗੇ। ਬਾਕੀ ਸਾਰੇ ਮੁੰਡੇ ਆਪਦੀ ਆਪਦੀਆਂ ਮਸ਼ੀਨਾਂ ਲੈ ਗਏ, ਤੇ ਤੁਸੀਂ ਕਿਵੇਂ ਬੈਠੇ ਹੋ ਅੱਜ ਮੁੰਡਿਓ?
ਆ ਬਾਰਾਂ ਵਾਲੀਆਂ ਟੁੱਟੀਆਂ ਸੀ feeder ਬਾਰਾਂ।
feeder ਵਾਲੀਆਂ ਕਿੰਨੀਆਂ ਕਣੇ?
ਖਾਸ ਨਹੀਂ।
ਇਹਦਾ ਖਾਸੀਆਂ ਤੂੜੀ ਫਿਰਦੇ ਹੋ।
ਉਹ ਇੱਕ ਸਾਈਡ ਹੈ ਹੀ ਨਹੀਂ ਸੀ।
ਅੱਛਾ,
ਹੂੰ।
ਤੇ ਹੈਗੀਆਂ ਨੇ ਨਵੀਆਂ ਬਾਰਾਂ ਫਿਰ ਮਸ਼ੀਨ 'ਚ?
ਹਾਂ, ਪਾ ਦੀਆਂ।
ਬਸ ਠੀਕ ਆ। ਹੁਣ ਇੱਕ ਵਾਰ ਸਾਰੀਆਂ ਬਾਰਾਂ ਪਾ ਲਓ ਇਹਦੇ, ਕਿਉਂਕਿ ਇਹ ਤੋਂ ਬਾਅਦ ਇਹ ਮਸ਼ੀਨ ਕੁੱਪਿਆਂ 'ਚ ਚੱਲੂਗੀ। ਜਿੰਨੀ ਵੀ ਆਪਣੇ ਵਾਢੀ ਕੀਤੀ ਆ, ਕੁਛ ਤਾਂ ਉਹਦੇ ਵਿੱਚੋਂ ਜਿਹੜੀ ਆਪਣੀ ਛੋਟੀ ਮਸ਼ੀਨ ਆ ਉਹ ਕੱਢੀ ਜਾਂਦੀ ਆ, ਬਾਕੀ ਜਿਹੜੇ ਰਹਿ ਗਏ ਉਹ ਤੁਹਾਨੂੰ ਕੱਢਣੇ ਪੈਣਗੇ। ਪੰਜ ਨੰਬਰ ਮਸ਼ੀਨ ਵਾਲੇ ਆਪਦੇ ਕੁੱਪੇ ਕੱਢਣੇ ਲੱਗੇ ਹੋਏ ਨੇ। ਠੀਕ ਆ, ਬਾਰਾਂ ਬੂਰਾਂ ਪੂਰੀਆਂ ਕਰ ਲਓ, ਨਹੀਂ ਫਿਰ ਐਂ ਆ ਵੀ ਚੈਨ ਚੂਨ ਕਈ ਵਾਰ ਉਤਰ ਜਾਂਦੀ ਆ ਤੇ ਬਲ ਪੈ ਜਾਂਦਾ, ਚੈਨ ਖਰਾਬ ਹੋ ਜਾਂਦੀ ਆ।
ਬਾਕੀ ਬਈ ਕਿਹਨਾਂ ਸਾਰੀਆਂ ਉਹ ਕੁੱਪਿਆਂ ਦੀ ਭੇਜਣੀ ਸੱਜਣਾ ਤੈਨੂੰ ਬਦਲਦੀਆਂ।
ਠੀਕ ਆ, ਠੀਕ ਆ।
ਉਹਨਾਂ ਅੱਜ ਕੁੱਪੇ ਕੱਢ ਰਹੇ ਆ ਬਸ।
ਫਿਰ ਕਟਰ ਦੇ ਮਗਰ ਕਟਰ ਪਾ ਕੇ ਲੈ ਕੇ ਜਾਵੋਗੇ ਜਾਂ ਇਹ ਕਟਰ ਨੂੰ ਅੱਗੇ ਕੱਢ ਕੇ ਦੂਜਾ ਲੈ ਕੇ ਜਾਵੋਗੇ ਪਾ ਕੇ?
ਨਾ, ਉਹ ਵੀ ਯਾਰ ਤੁਸੀਂ ਦੱਸੋ ਕਿਵੇਂ ਕਰਨਾ, ਡਬਲ ਲੱਗਣਾ ਡਬਲ ਲੱਗ ਜਾਣਾ।
ਡਬਲ ਆਇਆ ਵੀ ਕਈ ਵਾਰ ਨਾ ਇਹ ਰਾਹ ਦੇ ਵਿੱਚ ਟਰੱਕ ਜਿਹਾ ਲਾ ਕੇ ਬੋਰੀਆਂ ਲੱਗ ਜਾਂਦੇ ਨੇ ਲੱਦਣ, ਤੇ ਉੱਥੋਂ ਖੇਤ 'ਚ ਇੱਕ ਲੱਖ ਹੇਠਾਂ ਮਸ਼ੀਨ ਤਾਰ ਕੇ ਉੱਪਰ ਚਾੜਨੀ ਪੈਂਦੀ ਆ, ਫਿਰ ਉੱਥੇ ਟਰਾਲਾ ਕੱਢਦੇ ਫਿਰੀ ਜਾਂਦੇ ਇਹਦਾ।
ਚੰਗਾ
ਆਪਣੇ ਜਾਣਾ ਤਾਂ ਇੱਥੇ ਲੱਭੀ ਵੱਢਣਾ, ਇੱਥੋਂ ਅੱਧਾ ਕਿਲੋਮੀਟਰ ਹੋਊ ਜਾਂ ਕਿਲੋਮੀਟਰ ਹੋਊਗਾ। ਬਾ ਆਪਾਂ ਇਹਦੇ ਨਾਲ ਵਾਢੀ ਕਰਨ ਤੋਂ ਬਾਅਦ ਫਿਰ ਇਹ ਕਟਰ ਨੂੰ ਛੱਡ ਜਾਂਗੇ, ਜਿਹੜਾ ਦੂਜਾ ਕਟਰ ਆਪਣਾ ਰੀਲ ਵਾਲਾ ਉਹ ਲੈ ਜਾਂਗੇ, ਉਹਨਾਂ ਕੁੱਪੇ ਚੱਕ ਲਾਂਗੇ।
ਚੱਲ
ਤੇ ਕਿੰਨਾ ਕੁ ਰਹਿ ਗਿਆ ਇਹਦਾ ਕੰਮ ਹੁਣ?
ਬਾਹਰ ਨਿਬੜ ਗਿਆ ਸਾਰੀਆਂ।
ਬਸ ਠੀਕ ਆ, ਠੀਕ ਆ। ਇਹ ਤੋਂ ਬਾਅਦ ਟਿਫਨ ਕਰ ਲਓ ਉਹਦਾ, ਟਿਫਨ ਕਰਕੇ ਤੇ ਫਿਰ ਮਾਰੋ ਮਸ਼ੀਨ ਦੀ ਸੈਲਫ, ਨਿਬੇੜੋ ਕੰਮ। ਆਹ ਜਿਹੜੀਆਂ feeder ਬਾਰਾਂ ਨੇ, ਇਹ ਸਾਰੀਆਂ ਆਪਾਂ ਨੇ feeder ਦੇ ਵਿੱਚੋਂ ਟੁੱਟੀਆਂ ਹੋਈਆਂ ਕੱਢੀਆਂ ਨੇ। ਇਹ ਤਕਰੀਬਨ ਤਕਰੀਬਨ ਦਸ ਬਾਰਾਂ ਘੱਟ ਸੀ, ਕੁਛ ਤਾਂ ਟੁੱਟੀਆਂ ਹੋਈਆਂ ਸੀ, ਕੁਛ ਟੁੱਟ ਕੇ ਵਿੱਚ ਚੜ੍ਹ ਕੇ ਟੱਪੀਆਂ ਹੋਈਆਂ ਸੀ। ਤੇ ਤਕਰੀਬਨ ਤਕਰੀਬਨ ਕਿੰਨੀਆਂ ਕੁ ਬਾਰਾਂ ਘੱਟ ਸੀਆਂ ਗੁਰੀ?
ਇਹ ਬਈ ਨੌ ਬਾਰਾਂ ਪੈ ਗਈਆਂ ਨਵੀਆਂ, ਆ ਬਾਰਾਂ ਲਿਆਂਦੀਆਂ ਸੀਗੀਆਂ, ਨੌ ਪੈ ਗਈਆਂ, ਤਿੰਨ ਹੋ ਗਈਆਂ।
ਹਾਂ, ਨੌ ਪੈ ਗਈਆਂ, ਤਿੰਨ ਬਚ ਗਈਆਂ। ਕੋਈ ਪੁਰਾਣੀਆਂ ਚੋਂ ਪਾਈ ਆ?
ਦੋ ਦੋ ਪਤਾ ਇੱਕ ਪੁਰਾਣੀਆਂ ਪਾਈਆਂ ਦੋ।
ਐ ਲਾ ਵੀ ਦਸ ਗਿਆਰਾਂ feeder ਬਾਰਾਂ ਪੈ ਗਈਆਂ।
ਦਸ ਗਿਆਰਾਂ ਬਾਰਾਂ ਪਈ ਗਈਆਂ। ਅੰਦਰ ਵੀ
ਇਹ ਵੀ ਸਾਰੀਆਂ ਬਾਰਾਂ ਇੱਕ ਪਾਸੇ ਇੱਕ ਸਾਈਡ ਤੋਂ ਨਿਕਲੀਆਂ ਹੋਈਆਂ ਸੀ, ਤੇ ਜਿਹਦੇ ਕਰਕੇ ਚੈਨ ਚੂਨ ਉਤਰਨ ਦਾ ਜਾਂ ਉੱਤੋਂ ਦੇ ਵਿੱਚ ਚੜ੍ਹਨ ਦਾ ਖਾਸਾ ਖਤਰਾ ਸੀ।
ਇੱਕ ਸਾਈਡ ਦੀ।
ਪਹਿਲਾਂ ਆਪਾਂ ਨੂੰ ਐ ਸੀ ਵੀ ਚੱਲ ਇੱਕ ਅੱਧਾ ਦਿਨ ਚੱਲੂਗੀ, ਪਰ ਰਾਤ ਚਾਰ ਪੰਜ ਬਾਰਾਂ ਇਕੱਠੀਆਂ ਟੁੱਟ ਗਈਆਂ। ਬਾਕੀ ਹੁਣ ਆਪਾਂ ਨੇ feeder ਬਾਰਾਂ ਪੁਰਾਣੀਆਂ ਖੋਲ੍ਹਤੀਆਂ, ਨਵੀਆਂ ਪਾਤੀਆਂ, ਟਿਫਨ ਕਰਦੇ ਆਂ ਤੇ ਚੱਲਦੇ ਆਂ ਹੁਣ। ਆਪਾਂ ਨੇ ਮਸ਼ੀਨ ਦੀਆਂ feeder ਬਾਰਾਂ ਪਾਉਣ ਤੋਂ ਬਾਅਦ ਮਸ਼ੀਨ ਲਿਆ ਕੇ ਜਿਹੜਾ ਸਾਹਮਣੇ ਤੁਸੀਂ ਆ ਖੇਤ ਦੇਖ ਰਹੇ ਹੋ, ਇਹਦੇ ਵਿੱਚ ਸਟਾਰਟ ਕਰਤੀ। ਮਸ਼ੀਨ ਕੋਲ ਉਰੇ ਵਾਢੀ ਵਾਲਾ ਇੱਕ ਕਿੱਲਾ ਸੀ, ਉਹਦੇ ਵਿੱਚੋਂ ਦੋ ਕੁ ਖੱਤੇ ਵੱਢੇ ਗਏ ਤੇ ਪਿੱਛੇ ਦੋ ਖੱਤੇ ਰਹਿ ਗਏ। ਇਹ ਵੱਢਣ ਤੋਂ ਬਾਅਦ ਜਿਹੜੀ ਅੱਜ ਦੀ ਆਪਣੀ ਵਾਢੀ ਆ ਉਹਦਾ ਕੰਮ ਨਿਬੜ ਜੂਗਾ, ਤੇ ਬਾਕੀ ਦੀ ਵਾਢੀ ਜਿਹੜੀ ਉਹ ਕੱਲ੍ਹ ਨੂੰ ਆ। ਅੱਜ ਆਪਣੇ ਕੋਲ ਸਿਰਫ ਇੱਕ ਕਿੱਲਾ ਸੀ ਵਾਢੀ ਕਰਨ ਵਾਲਾ। ਇਹ ਤੋਂ ਬਾਅਦ ਜਾ ਕੇ ਆਪਾਂ ਜਿਹੜਾ ਇਹ ਮੱਕੀ ਵਾਲਾ ਕਟਰ ਆ ਇਹਨੂੰ ਆਪਣੇ ਠਿਕਾਣੇ ਤੇ ਛੱਡ ਕੇ ਆਵਾਂਗੇ ਤੇ ਰੀਲ ਕਟਰ ਜਿਹੜਾ ਉਹ ਪਾ ਕੇ ਲੈ ਕੇ ਆਵਾਂਗੇ, ਕਿਉਂਕਿ ਹੁਣ ਤੱਕ ਆਪਣੇ ਜਿੰਨੀ ਵੀ ਵਾਢੀ ਕੀਤੀ ਆ, ਵਾਢੀ ਕਰਦੇ ਸਮੇਂ ਜਿਹੜੀਆਂ ਛੱਲੀਆਂ ਹੇਠਾਂ ਗਿਰੀਆਂ ਨੇ ਉਹ ਸਾਰੇ ਘਰਾਂ ਨੇ ਛੱਲੀਆਂ ਚੁੱਕ ਕੇ ਉਹਨਾਂ ਦੇ ਕੁੱਪੇ ਲਾ ਲਏ, ਤੇ ਅੱਜ ਆਪਾਂ ਰੀਲ ਕਟਰ ਨਾਲ ਉਹ ਕੁੱਪੇ ਕੱਢਾਂਗੇ। ਤੇ ਨਾਲੇ ਹੁਣ ਆਪਾਂ ਨੂੰ ਇਹ ਪਤਾ ਲੱਗੂਗਾ ਵੀ ਇਹ ਕਟਰ ਨਾਲ ਕਿੰਨੀਆਂ ਕੁ ਛੱਲੀਆਂ ਹੇਠਾਂ ਗਿਰੀਆਂ ਨੇ, ਕਿੰਨੀਆਂ ਕੁ ਨਹੀਂ ਗਿਰੀਆਂ, ਕਿਉਂਕਿ ਵਿੱਚ ਬਹੁਤੇ ਖੇਤ ਆਪਣੇ ਗਿਰੇ ਹੋਏ ਵੱਢੇ ਨੇ। ਜਿਹੜੇ ਗਿਰੇ ਹੋਏ ਵੱਢੇ ਨੇ ਉਹਨਾਂ ਦੀ ਗੱਲ ਆ ਜਿਹੜੀ ਉਹ ਵੱਖ ਆ, ਪਰ ਜਿਹੜਾ ਆਪਾਂ ਨੇ ਸਿੱਧੇ ਖੜੇ ਹੋਏ ਖੇਤ ਵੱਢੇ ਨੇ ਉਹਨਾਂ 'ਚ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਜਿਹੜਾ ਕਟਰ ਆ ਉਹ ਕਿੰਨੀਆਂ ਕੁ ਛੱਲੀਆਂ ਕੱਢਦਾ। ਬਾਕੀ ਹੁਣ ਤੱਕ ਜਿੰਨਾ ਵੀ ਆਪਾਂ ਨੇ ਇਹਦਾ ਰਿਜ਼ਲਟ ਪਤਾ ਕੀਤਾ ਖੇਤ ਵਾਲਿਆਂ ਤੋਂ, ਇੱਕ ਇੱਕ ਕਿੱਲੇ ਦੇ ਵਿੱਚ ਇੱਕ ਇੱਕ ਟੋਕਰੀ ਛੱਲੀਆਂ ਦੀ ਗਈ ਆ, ਤੇ ਸਾਰਿਆਂ ਨੇ ਮਤਲਬ ਇਹ ਕਟਰ ਦੀ ਸਿਫਤ ਕੀਤੀ ਆ। ਅੱਜ ਆਪਾਂ ਟੋਟਲ ਜਿੰਨੀ ਆਪਾਂ ਵੱਢੀ ਆ ਹੁਣ ਤੱਕ ਮੱਕੀ ਉਹਦੇ ਕੁੱਪੇ ਕੱਢਾਂਗੇ, ਤੇ ਅਸਲ 'ਚ ਅੱਜ ਪਤਾ ਲੱਗੂ ਵੀ ਇਹ ਕਿੰਨੀਆਂ ਕੁ ਛੱਲੀਆਂ ਸਿੱਟਦਾ ਤੇ ਕਿੰਨੀਆਂ ਕੁ ਨਹੀਂ। ਬਾਕੀ ਇਹ ਖੇਤ ਦੀ ਵਾਢੀ ਕਰਨ ਤੋਂ ਬਾਅਦ ਮਸ਼ੀਨ ਆਪਣੇ ਠਿਕਾਣੇ ਤੇ ਲੈ ਕੇ ਚੱਲਦੇ ਹਾਂ ਤੇ ਰੀਲ ਕਟਰ ਪਾ ਕੇ ਲੈ ਕੇ ਆਉਣਾ ਮਸ਼ੀਨ। ਆਪਣਾ ਮਸ਼ੀਨ ਦੀ ਅੱਜ ਦੀ ਵਾਢੀ ਦਾ ਕੰਮ ਨਿਬੜ ਗਿਆ। ਇਹਨੂੰ ਮਸ਼ੀਨ ਨੂੰ ਹੁਣ ਆਪਣੇ ਠਿਕਾਣੇ ਤੇ ਲੈ ਕੇ ਚੱਲਦੇ ਹਾਂ। ਇਹ ਮੱਕੀ ਵਾਲਾ ਕਟਰ ਆ ਜਿਹੜਾ ਉੱਥੇ ਛੱਡ ਕੇ ਆਉਣੇ ਆ, ਤੇ ਜਿਹੜਾ ਰੀਲ ਕਟਰ ਆ ਉਹ ਮਸ਼ੀਨ ਦੇ ਪਾ ਕੇ ਲੈ ਕੇ ਆਉਣੇ ਆ। ਤੇ ਹੁਣ ਜਿੰਨੇ ਵੀ ਛੱਲੀਆਂ ਦੇ ਕੁੱਪੇ ਨੇ ਉਹ ਕੁੱਪੇ ਕੱਢਾਂਗੇ ਆਪਾਂ। ਆਪਾਂ ਨੇ ਮੱਕੀ ਦੇ ਇੱਕ ਕਿੱਲੇ ਦੀ ਵਾਢੀ ਕਰਨ ਤੋਂ ਬਾਅਦ ਮਸ਼ੀਨ ਆਪਣੇ ਠਿਕਾਣੇ ਤੇ ਲਿਆਂਦੀ। ਮੱਕੀ ਵਾਲਾ ਕਟਰ ਆਪਣੇ ਛੱਡਤਾ ਉਰੇ, ਤੇ ਹੁਣ ਰੀਲ ਕਟਰ ਜਿਹੜਾ ਇਹਨੂੰ ਲੈ ਕੇ ਜਾਂਦੇ ਆ। ਇਹਦੇ ਨਾਲ ਜਿੰਨੇ ਵੀ ਮੱਕੀ ਦੇ ਕੁੱਪੇ ਨੇ ਉਹ ਕੱਢਾਂਗੇ ਆਪਾਂ। ਵਧੀਆ ਗੁਰੀ, ਅੱਜ ਇਹ ਕਟਰ ਪਾ ਲਿਆ ਆਪਾਂ ਨੇ। ਜੇ ਨਾ ਪਾਉਂਦੇ ਆਪਣੀ ਦੂਜੀ ਮਸ਼ੀਨ ਵਾਲੇ ਬੰਦਿਆਂ ਨੇ ਤੋਂ ਸਮਾਨ ਖੋਲਣਾ ਸ਼ੁਰੂ ਕਰਤਾ ਸੀ।
ਖੋਲ ਕੇ ਲੈ ਜਾਂਦਾ ਟਰਨਾ ਰੋਕੀਆਂ ਮਸਾਂ ਬਈ।
ਟਰਨਾ ਖੋਲ ਲਿਆ ਸੀ, ਬਾਕੀ ਐ ਨਹੀਂ ਪਤਾ ਲਾਈਟਾਂ ਦੀ ਸਲਾਹ ਕਰਦੇ ਵੀ ਲਾਈਟਾਂ ਖੋਲ ਲੈਂਦੇ ਆ, ਬਾਕੀ ਐ ਨਹੀਂ ਪਤਾ ਟਾਇਰ ਇਹਦੇ ਵਧੀਆ ਨੇ ਉਹਦੇ ਮਾੜੇ ਨੇ, ਟਾਇਰ ਖੋਲ ਲੈਂਦੇ।
ਉਹਨਾਂ ਮਾੜੇ ਲੱਗਿਆ ਸੀ। ਟਾਇਰ ਖੋਲਣ ਮਾੜੇ ਜਾਂਦੇ ਵੀ ਕਿਹੜਾ ਕੰਮ ਆ ਹੁਣ?
ਉਹਨਾਂ ਨੂੰ ਐ ਸੀ ਵੀ ਇਹਦਾ ਕਿਹੜਾ ਕੋਈ ਬਾਲੀ ਵਾਰਸ ਆ ਵੀ ਆਪਾਂ ਖੋਲ ਲਓ ਜਿੰਨਾ ਕੁ ਖੁੱਲਦਾ। ਬਾਕੀ ਕੱਲ ਆਪਾਂ ਜਿਹੜੀ ਪੰਜ ਨੰਬਰ ਮਸ਼ੀਨ ਵਾਲੇ ਬੰਦਿਆਂ ਨੂੰ ਸਟੈਪ ਤਿਆਰ ਕਰਕੇ ਦਿੱਤੀ ਸੀ, ਉਹ ਸਟੈਪ ਦਾ ਹਾਲ ਤੁਹਾਨੂੰ ਦਿਖਾਉਣੇ ਆ। ਆਪਾਂ ਨੇ ਉਹ ਸਟੈਪ ਤਿਆਰ ਕਰਕੇ ਉਹਨਾਂ ਦੇ ਕਾਟਰ ਦੇ ਵਿੱਚ ਰੱਖਤੀ ਸੀ ਵੀ ਜਾ ਕੇ ਤੁਸੀਂ ਖੇਤ ਦੇ ਵਿੱਚ ਸਟੈਪ ਪਾ ਕੇ ਮਸ਼ੀਨ ਚਲਾ ਲਿਓ, ਪਰ ਉੱਥੇ ਜਾ ਕੇ ਸਟੈਪ ਕੱਢਣੀ ਭੁੱਲ ਗਏ ਤੇ ਲੀਵਰ ਲਾਤਾ ਤੇ ਸਟੈਪ ਦਾ ਹਾਲ ਤੁਸੀਂ ਦੇਖ ਸਕਦੇ ਹੋ। ਆਥਣ ਤੜਕੇ ਹੁਣ ਜਦੋਂ ਟਾਈਮ ਹੋਇਆ ਇਹਦੋਂ ਬਲੇਡ ਪੱਟ ਕੇ ਦੁਬਾਰਾ ਪੱਤੀ ਸਿੱਧੀ ਕਰਾਂਗੇ। ਪੱਤੀ ਸਿੱਧੀ ਕਰਕੇ ਫੇਰ ਦੇਖਦੇ ਹਾਂ ਜੇ ਚੱਲਣ ਨੂੰ ਠੀਕ ਹੋਈ ਤਾਂ ਚਲਾਵਾਂਗੇ, ਨਹੀਂ ਫਿਰ ਇਹ ਸਟੈਪ ਦੇ ਜਿਹੜੇ ਹਿਸਾਬ ਨਾਲ ਬਲ ਖਾਦਾ ਹੋਇਆ ਤੇ ਹੋ ਸਕਦਾ ਵੀ ਆਪਣੇ ਕੰਮ 'ਚ ਨਾ ਆਵੇ। ਬਾਕੀ ਆਥਣ ਤੜਕੇ ਬਲੇਡ ਪੱਟਾਂਗੇ, ਫਿਰ ਸਿੱਧੀ ਕਰਕੇ ਦੇਖਦੇ ਹਾਂ। ਹੁਣ ਆਪਾਂ ਰੀਲ ਕਟਰ ਪਾ ਕੇ ਮੱਕੀ ਦੇ ਛੱਲੀਆਂ ਦੇ ਕੁੱਪੇ ਕੱਢਣ ਜਾਂਦੇ ਹਾਂ ਤੇ ਅੱਜ ਰੀਲ ਕਟਰ ਨੂੰ ਕਰਦੇ ਹਾਂ ਸਟਾਰਟ। ਆਪਾਂ ਮਸ਼ੀਨ ਤਿਆਰ ਕਰਕੇ ਮੱਕੀ ਦੀਆਂ ਛੱਲੀਆਂ ਦੇ ਕੁੱਪੇ ਸੀ ਜਿਹੜੇ ਉਹ ਚੱਕਣ ਵਾਸਤੇ ਲਿਆਂਦੀ ਸੀ, ਪਰ ਰਾਹ ਦੇ ਵਿੱਚ ਇਹ ਇੱਕ ਕਿੱਲਾ ਆਪਣੇ ਕਿਸੇ ਖਾਸ ਜਾਣਕਾਰ ਬੰਦੇ ਦਾ, ਇਹਨੇ ਲੇਬਰ ਲਾ ਕੇ ਜੜ ਚੋਂ ਮੱਕੀ ਵੱਢ ਲਈ ਤੇ ਐਵੇਂ ਛੋਟੇ ਛੋਟੇ ਕੁੱਪੇ ਲਾਤੇ। ਰਾਹ ਦੇ ਵਿੱਚ ਇਹ ਮਿਲ ਗਿਆ, ਇਹ ਕਹਿੰਦਾ ਵੀ ਮੇਰਾ ਇੱਕ ਕਿੱਲਾ ਇਹ ਜ਼ਰੂਰ ਕੱਢ ਕੇ ਜਾਓ। ਤੇ ਪਹਿਲਾਂ ਹੁਣ ਇਹ ਜਿਹੜੀ ਜੜ ਚੋਂ ਵੱਢੀ ਹੋਈ ਮੱਕੀ ਆ ਇਹਦੇ ਕੁੱਪੇ ਕੱਢਦੇ ਆ। ਇਹਦੇ ਕੁੱਪੇ ਕੱਢਣ ਤੋਂ ਬਾਅਦ ਫਿਰ ਜਿਹੜੀ ਆਪਣੇ ਵਾਢੀ ਕੀਤੀ ਆ ਉਹ ਛੱਲੀਆਂ ਦੇ ਕੁੱਪੇ ਨੇ ਉਹ ਕੱਢਾਂਗੇ। ਬਾਕੀ ਹੁਣ ਇਹਨਾਂ ਕੁੱਪੇ 'ਚ ਕਰਦੇ ਆ ਸਟਾਰਟ। ਇੱਕ ਕਿੱਲਾ ਇਹਦਾ ਨਿਮੇੜਦੇ ਆ ਕੰਮ। ਸੋਹਣੇ ਤੁਸੀਂ ਚਲਾਓ ਮਸ਼ੀਨ ਨੂੰ, ਹੈ ਮੈਂ ਜਾ ਕੇ ਤੁਹਾਡਾ ਦੁਪਹਿਰ ਦਾ ਰੋਟੀ ਪਾਣੀ ਲਿਆਵਾਂ ਤੇ ਉਧਰ ਉਹਨੂੰ ਫੋਨ ਕਰ ਦੇਣਾ ਨਾਲੇ ਰਾਮੇ ਉਹਨਾਂ ਨੂੰ, ਉਹ ਆ ਕੇ ਚਾਹ ਪਾਣੀ ਬਣਾ ਲੈਣਗੇ ਤੇ ਮੈਂ ਜਦ ਤੱਕ ਜਾ ਕੇ ਦੁਪਹਿਰ ਦਾ ਖਾਣਾ ਲੈ ਕੇ ਆਉਣਾ ਤੇ ਤੁਸੀਂ ਚਲਾਈ ਚਲੋ ਗੌਰ ਨਾਲ ਹੈ। ਇਹ ਤੋਂ ਬਾਅਦ ਇਹ ਮਸ਼ੀਨ ਜਿਹੜੀ ਵਾਢੀ ਕੀਤੀ ਆਪਾਂ ਨੇ, ਉਹ ਵਾਢੀ ਕਰਦੇ ਸਮੇਂ ਜਿਹੜੀਆਂ ਛੱਲੀਆਂ ਹੇਠਾਂ ਗਿਰੀਆਂ ਨੇ ਉਹਨਾਂ ਦੇ ਕੁੱਪਿਆਂ ਤੇ ਚੱਲੂਗੀ। ਥੋੜਾ ਜਿਹਾ ਧਿਆਨ ਨਾਲ ਚਲਾ ਲਿਓ, ਆਪਣਾ ਤੁਹਾਡੇ ਨਿਬੜਦੇ ਕਰਦੇ ਮੈਂ ਆ ਜਾਊਂਗਾ, ਠੀਕ ਆ? ਚਲਾਈ ਚੱਲੋ ਧਿਆਨ ਨਾਲ ਇਹਨੂੰ। ਕੱਲ ਜਿਹੜਾ ਸਾਹਮਣੇ ਖੇਤ ਆ, ਇਹ ਖੇਤ ਦੀ ਵਾਢੀ ਕੀਤੀ ਸੀ, ਇਹਦੇ ਪੰਦਰਾਂ ਕਿੱਲੇ ਨੇ ਤੇ ਇਹਨੇ ਅੱਜ ਲੇਬਰ ਲਾ ਲਈ। ਇਹ ਲੇਬਰ ਲਾ ਕੇ ਸ਼ਾਮ ਤੱਕ ਜਿਹੜੀਆਂ ਛੱਲੀਆਂ ਹੇਠਾਂ ਗਿਰੀਆਂ ਹੋਈਆਂ ਨੇ ਉਹ ਚੱਕ ਕੇ ਇੱਕ ਜਗ੍ਹਾ ਕੁੱਪਾ ਇਕੱਠਾ ਕਰ ਲੂ ਤੇ ਆਪਾਂ ਮਸ਼ੀਨ ਲਿਆ ਕੇ ਫਿਰ ਉਹ ਕੁੱਪਾ ਕੱਢ ਦਾਂਗੇ। ਇਹ ਕੱਲ ਵੱਢੇ ਨੇ ਤੇ ਅੱਜ ਇਹਨੇ ਲੇਬਰ ਲਾ ਲਈ। ਹੁਣ ਕਿਉਂਕਿ ਨਾਲ ਹੁੰਦੇ ਦਾਣੇ ਵੇਚੀ ਜਾਂਦੇ ਨੇ ਤਾਂ ਕਰਕੇ ਸਾਰੇ ਖੇਤ ਵਾਲੇ ਛੇਤੀ ਕਰੀ ਜਾਂਦੇ ਨੇ ਤੇ ਆਪਾਂ ਤਾਂ ਕਰਕੇ ਅੱਜ ਤਿੰਨੇ ਮਸ਼ੀਨਾਂ ਜਿਹੜੀਆਂ ਮੱਕੀ ਦੀਆਂ ਛੱਲੀਆਂ ਨੇ ਉਹਨਾਂ ਤੇ ਲਾ ਰੱਖੀ ਆ, ਉਹਨਾਂ ਤੇ ਲਾ ਰੱਖੀਆਂ ਨੇ। ਬਾਕੀ ਚੱਲਦੇ ਹਾਂ ਆਪਾਂ ਹੁਣ ਖਾਣਾ ਲੈਣਾ। ਕਿਵੇਂ ਆ ਗੁਰੀ, ਕਿਵੇਂ ਚੱਲ ਰਹੀ ਆ?
ਵਧੀਆ ਚੱਲੀ ਜਾਂਦੀ, ਬਸ ਥੋੜਾ ਜਿਹਾ ਰਹਿ ਗਿਆ।
ਮੈਂ ਤਾਂ ਨਿਬੜ ਗਿਆ ਹੋਊਗਾ। ਲੈ
ਰਹਿ ਤੈਨੂੰ ਪਤਾ ਟਿਕਾਈ ਨਾਲ ਮੈਂ ਖਾਣਾ ਖਾਣ ਲੱਗ ਗਿਆ ਸੀ।
ਅੱਛਾ ਗਰਮ ਆ।
ਕਿਤਨਾ ਉਹ ਮੈਂ ਛੱਡ ਗਈ, ਮੈਨੂੰ ਲੱਗਦਾ ਉਰਲੀ
ਕਿੰਨਾ ਕੁ ਟਾਈਮ ਲੱਗੂ?
ਬਾ ਕਿਤਨਾ ਐਸਪੀ ਲੱਗੀ ਦੇਖ।
थोड़ा है अभी, एक एक थैला उतारूंगा तक।
ਠੀਕ ਆ, ਠੀਕ ਆ।
ਬਾ ਇੱਕ ਲਾਈਨ ਜੀ ਹੋਊਗੀ ਉਹਦੀ।
ਅੱਗੇ ਕਰ ਲਿਆ ਪਤਾ ਫਿਰ
ਹਾਂ ਬਈ, ਉਹ ਪੰਜ ਕਿੱਲਿਆਂ ਜਾਣਾ, ਕਰ ਲਿਆ, ਉਹਦਾ ਫੋਨ ਆਇਆ ਸੀ।
ਏਜੰਟ ਦਾ?
ਹਾਂ, ਸ਼ਾਮ ਨੂੰ।
ਬਸ ਠੀਕ ਆ, ਤੇ ਤੁਸੀਂ ਲੈ ਕੇ ਚੱਲੋ ਅੱਗੇ ਉੱਥੇ ਪੰਜ ਕਿੱਲਿਆਂ 'ਚ, ਤੇ ਮੈਂ ਜਿਹੜੀ ਪੰਜ ਨੰਬਰ ਮਸ਼ੀਨ ਆ ਉਹਦੀ ਚਾਹ ਫੜਾਇਆ ਵਾਂ, ਤੇ ਉਹਦੇ ਬਾਅਦ ਆਉਣਾ ਫਿਰ ਮੁੜ ਕੇ ਤੁਹਾਡੇ ਕੋਲ ਮੈਂ।
ਅੱਛਾ ਠੀਕ ਠੀਕ ਹੈ। ਠੀਕ ਹੈ ਜੀ। ਠੀਕ।
ਆਪਾਂ ਆ ਗਏ ਆਪਣੀ ਪੰਜ ਨੰਬਰ ਮਸ਼ੀਨ ਕੋਲ ਇਹਨਾਂ ਮੁੰਡਿਆਂ ਦੀ ਚਾਹ ਲੈ ਕੇ। ਜਿਹੜਾ ਤੁਸੀਂ ਇਹ ਖੇਤ ਦੇਖ ਰਹੇ ਹੋ ਵੱਢੇ ਹੋਏ, ਇਹ ਸਾਰੇ ਆਪਾਂ ਨੇ ਆਪਣੀ ਚਾਰ ਨੰਬਰ ਮਸ਼ੀਨ ਨਾਲ ਵੱਢੇ ਸੀ, ਤੇ ਜਿਹੜੀਆਂ ਵਾਢੀ ਕਰਦੇ ਸਮੇਂ ਛੱਲੀਆਂ ਹੇਠਾਂ ਗਿਰੀਆਂ ਸੀ ਉਹਨਾਂ ਦਾ ਕੁੱਪਾ ਜਿਹੜਾ ਇਹ ਪੰਜ ਨੰਬਰ ਮਸ਼ੀਨ ਵਾਲੇ ਮੁੰਡੇ ਕੱਢ ਰਹੇ ਨੇ, ਕਿਉਂਕਿ ਉਹ ਮਸ਼ੀਨ ਕੋਲ ਅੱਜ ਕਿੱਲਾ ਕੁ ਆਪਾਂ ਨੂੰ ਜਿਹੜੀ ਜੜ੍ਹਾਂ ਚੋਂ ਵੱਢੀ ਹੁੰਦੀ ਮੱਕੀ ਉਹਦਾ ਮਿਲ ਗਿਆ ਸੀ, ਉਹ ਲੱਗੀ ਕੱਢਣ। ਤੇ ਇਹ ਮੁੰਡਿਆਂ ਨੇ ਆਪਾਂ ਇੱਧਰ ਜਿਹੜੇ ਚਾਰ ਨੰਬਰ ਮਸ਼ੀਨ ਦੀ ਵਾਢੀ ਕੀਤੀ ਹੋਈ ਸੀ ਤੇ ਵਾਢੀ ਕਰਦੇ ਸਮੇਂ ਛੱਲੀਆਂ ਗਿਰੀਆਂ ਹੋਈਆਂ ਸੀ, ਉਹਨਾਂ ਦਾ ਕੁੱਪਾ ਕੱਢਣ ਭੇਜਤਾ। ਉਹ ਮਸ਼ੀਨ ਦਾ ਵੀ ਉੱਧਰੋਂ ਹੱਥੀਂ ਵੱਢੀ ਹੋਈ ਮੱਕੀ ਦਾ ਕੰਮ ਨਿਬੜ ਗਿਆ, ਉਹਨੂੰ ਵੀ ਆਪਾਂ ਜਿਹੜੀਆਂ ਹੇਠਾਂ ਗਿਰੀਆਂ ਹੋਈਆਂ ਛੱਲੀਆਂ ਨੇ ਵਾਢੀ ਕਰਦੇ ਸਮੇਂ ਉਹਨਾਂ 'ਚ ਲੈ ਕੇ ਚੱਲਦੇ ਹਾਂ। ਬਾਕੀ ਜੇ ਕੁ- ਕੁੱਪਿਆਂ ਦੀ ਗੱਲ ਕਰੀਏ ਤਾਂ ਅੱਜ ਸ਼ਾਮ ਤੱਕ ਜਾਂ ਕੱਲ੍ਹ ਨੂੰ ਦੁਪਹਿਰ ਤੱਕ ਆਪਾਂ ਇਹ ਸਾਰਾ ਕੁੱਪੇ ਵਾਲਾ ਕੰਮ ਨਿਬੇੜ ਦਾਂਗੇ। ਕਿਉਂ ਸੁੱਖਿਆ, ਕਿਵੇਂ ਆ? ਕਿਵੇਂ ਖਿੱਚੀ ਜਾਂਦੇ ਕੰਮ?
ਹਾਂ ਹਾਂ, ਬਸ ਕੁੱਪੇ ਰਹਿ ਗਏ, ਵੱਡੇ ਤਾਂ ਖਤਮ ਅੱਜ।
ਆ ਲੈ ਚਾਹ ਪੀ ਲਓ। ਇਹ ਆਪਣੀ ਚਾਰ ਨੰਬਰ ਮਸ਼ੀਨ ਦਾ ਹੀ ਆ। ਜਿਹੋ ਜਿਹਾ ਤੁਸੀਂ ਕੱਢੋਗੇ ਚਾਰ ਨੰਬਰ ਮਸ਼ੀਨ ਦਾ ਕੁੱਪਾ ਉਰੇ, ਇਹੋ ਜਿਹਾ ਅਸੀਂ ਸੋਡਾ ਕੱਢ ਦਾਂਗੇ ਇੱਕ ਅੱਧਾ ਕੁੱਪਾ, ਆਪਣਾ ਹਿਸਾਬ ਬਰਾਬਰ ਹੀ ਰਹੂਗਾ ਹਿਸਾਬ।
ਕੇ ਬਾਅਦ ਨਿਬੜ ਜਾ ਭਰਾ।
ਕੱਲ੍ਹ ਨੂੰ ਕਿਤੇ ਸੱਤੂ ਐ ਨਾ ਕਹਦੇ ਵੀ ਮੈਂ ਤੁਹਾਡੀ ਮਸ਼ੀਨ ਦੇ ਕੁੱਪੇ ਕੱਢੇ ਨੇ। ਠੀਕ ਆ, ਪੀ ਲਓ ਚਾਹ। ਸਾਹਮਣੇ ਜਿਹੜੀ ਚੱਲ ਰਹੀ ਆ ਇਹ ਆਪਣੀ ਪੰਜ ਨੰਬਰ ਮਸ਼ੀਨ ਆ, ਤੇ ਜੇ ਆਪਾਂ ਆਪਣੀ ਛੇ ਨੰਬਰ ਮਸ਼ੀਨ ਦੀ ਗੱਲ ਕਰੀਏ ਤਾਂ ਛੇ ਨੰਬਰ ਮਸ਼ੀਨ ਆਪਣੀ ਆ ਸਾਹਮਣੇ ਚੱਲ ਰਹੀ ਆ, ਉਹ ਵੀ ਮੱਕੀ ਦੇ ਜਿਹੜੇ ਛੱਲੀਆਂ ਨੇ ਉਹਨਾਂ ਦੇ ਕੁੱਪਿਆਂ ਤੇ ਚੱਲ ਰਹੀ ਆ। ਤੇ ਇਧਰੋਂ ਪੰਜ ਨੰਬਰ ਮਸ਼ੀਨ ਵੀ ਮੱਕੀ ਜਿਹੜੀਆਂ ਛੱਲੀਆਂ ਦੇ ਕੁੱਪੇ ਨੇ ਉਹਨਾਂ ਤੇ ਚੱਲ ਰਹੀ ਆ, ਤੇ ਚਾਰ ਨੰਬਰ ਮਸ਼ੀਨ ਵੀ। ਅੱਜ ਤਿੰਨੇ ਮਸ਼ੀਨਾਂ ਆਪਣੇ ਆਪਣੀਆਂ ਇਹ ਮੱਕੀ ਦੀਆਂ ਜਿਹੜੀਆਂ ਛੱਲੀਆਂ ਨੇ ਇਹਨਾਂ ਦੇ ਕੁੱਪਿਆਂ ਤੇ ਲਾ ਰੱਖੀਆਂ ਨੇ। ਚਾਰ ਨੰਬਰ ਮਸ਼ੀਨ ਨੇ ਇੱਕ ਕਿੱਲਾ ਹੱਥੀਂ ਵੱਢੀ ਹੋਈ ਮੱਕੀ ਦਾ ਕੱਢਿਆ, ਹੁਣ ਇਹ ਤੋਂ ਬਾਅਦ ਮੱਕੀ ਦੇ ਛੱਲੀਆਂ ਦੇ ਕੁੱਪੇ ਨੇ ਜਿਹੜੇ ਉਹਨਾਂ ਤੇ ਲੈ ਕੇ ਗਿਆ ਮਸ਼ੀਨ ਨੂੰ, ਉਹਨੂੰ ਵੀ ਆਪਾਂ ਕੁੱਪੇ ਤੇ ਲਾਉਣਾ। ਬਾਕੀ ਇੱਥੋਂ ਚੱਲਦਾ ਹੁਣ ਆਪਣੀ ਚਾਰ ਨੰਬਰ ਮਸ਼ੀਨ ਕੋਲ। ਪੰਜ ਨੰਬਰ ਵਾਲੇ ਮੁੰਡੇ ਨੂੰ ਚਾਹ ਦਿੱਤੀ। ਇੱਧਰ ਜਿਹੜੀ ਸਾਹਮਣੇ ਛੇ ਨੰਬਰ ਮਸ਼ੀਨ ਆਪਣੀ, ਇਹ ਮਸ਼ੀਨ ਦਾ ਬੰਦਾ ਆ ਕੇ ਆਪ ਚਾਹ ਲੈ ਗਿਆ, ਤੇ ਆਪਾਂ ਚੱਲਦੇ ਇੱਥੋਂ ਹੁਣ ਚਾਰ ਨੰਬਰ ਮਸ਼ੀਨ ਕੋਲ। ਕਿਉਂ ਗੁਰੀ, ਕਿਉਂ ਕੀ ਹੋ ਗਿਆ?
ਉਹ ਉਹ ਪਾਣੀ ਆ।
ਕਿਵੇਂ ਟੈਂਪਰੇਚਰ ਮਸ਼ੀਨ ਦਾ?
ਟੈਂਪਰੇਚਰ ਦਾ ਠੀਕ ਆ।
ਛੱਲੀਆਂ ਦੇ ਕੁੱਪੇ ਕੱਢਣ ਤੋਂ ਬਾਅਦ ਮਸ਼ੀਨ ਆਪਣੇ ਠਿਕਾਣੇ ਤੇ ਆ ਗਈ। ਹੁਣ ਇਹਦਾ ਕਾਟਰ ਇੱਥੇ ਛੱਡਦੇ ਆ ਤੇ ਮਸ਼ੀਨ ਨੂੰ ਆਪਾਂ ਲੈ ਕੇ ਚੱਲਦੇ ਆ। ਮਸ਼ੀਨ ਦਾ ਡੀਜ਼ਲ ਟੈਂਕ ਫੁੱਲ ਕਰਾ ਕੇ ਲਿਆਉਣਾ ਆ ਤੇ ਬਾਕੀ ਜਿਹੜੀਆਂ ਦੂਜੀਆਂ ਮਸ਼ੀਨਾਂ ਨੇ ਉਹਨਾਂ ਦੀਆਂ ਤਿੰਨ ਕੇਨਾਂ ਲਿਆਉਣਾ। ਜੇ ਅੱਜ ਆਪਾਂ ਛੱਲੀਆਂ ਦੇ ਕੁੱਪਿਆਂ ਦੀ ਗੱਲ ਕਰੀਏ ਤਾਂ ਬਹੁਤੇ ਕੁੱਪੇ ਨੇ ਜਿਹੜੇ ਉਹ ਨਿਕਲ ਗਏ। ਪੰਜ ਚਾਰ ਘਰ ਨੇ ਜਿਨ੍ਹਾਂ ਨੇ ਇਕੱਠੇ ਨਹੀਂ ਕੀਤੇ ਸੀ, ਉਹਨਾਂ ਦੇ ਕੁੱਪੇ ਬਚੇ ਨੇ। ਤੇ ਜੇ ਕੱਲ੍ਹ ਨੂੰ ਆਪਣੇ ਕੋਲ ਵਾਢੀ ਵਾਲਾ ਕੰਮ ਹੋਇਆ, ਆਪਾਂ ਵਾਢੀ ਕਰਾਂਗੇ ਤੇ ਜਿਹੜੀਆਂ ਆਪਣੀਆਂ ਦੂਜੀਆਂ ਦੋ ਮਸ਼ੀਨਾਂ ਨੇ ਉਹ ਜਿਹੜੇ ਕੁੱਪੇ ਰਹਿ ਗਏ ਉਹਨਾਂ ਨੂੰ ਕੱਢ ਦੇਣਗੀਆਂ। ਤੇ ਬਾਕੀ ਹੁਣ ਪਹਿਲਾਂ ਮਸ਼ੀਨ ਦਾ ਕਟਰ ਇੱਥੇ ਛੱਡ ਕੇ ਆਪਾਂ ਇਹਦਾ ਡੀਜ਼ਲ ਦਾ ਟੈਂਕ ਫੁੱਲ ਕਰਾ ਕੇ ਲਿਆਉਣਾ ਆ। ਤੇ ਇੱਕ ਅੱਧੀ ਜਗ੍ਹਾ ਤੇ ਮਸ਼ੀਨ ਤੇ ਵੈਲਡ ਕਰਾਉਣ ਵਾਲਾ ਉਹ ਵੈਲਡ ਕਰਾ ਲਿਆਵਾਂਗੇ ਨਾਲੇ, ਤੇ ਬਾਕੀ ਪਹਿਲਾਂ ਡੀਜ਼ਲ ਦਾ ਟੈਂਕ ਫੁੱਲ ਕਰਾ ਕੇ ਲਿਆਉਣਾ। ਆਪਾਂ ਨੇ ਮਸ਼ੀਨ ਦੇ ਵਿੱਚ ਡੀਜ਼ਲ ਭਰ ਲਿਆ ਤੇ ਨਾਲ ਭਰ ਲਿਆ ਦੋ ਕੇਨਾਂ ਤੇ ਪੈਂਤੀ ਹਜ਼ਾਰ ਦਾ ਡੀਜ਼ਲ ਪਿਆ। ਬਾਕੀ ਹੁਣ ਡੀਜ਼ਲ ਟੈਂਕ ਫੁੱਲ ਕਰਾ ਲਿਆ ਤੇ ਲੈ ਕੇ ਚੱਲਦੇ ਆ ਮਸ਼ੀਨ ਨੂੰ ਠਿਕਾਣੇ ਤੇ।